ਠੰਡ ਦਾ ਮੌਸਮ ਹੈ, ਧੁੰਦ ਪੈ ਰਹੀ ਹੈ ਤੇ ਜੋ ਹਾਦਸੇ ਬੜੇ ਵਾਪਰ ਰਹੇ ਨੇ, ਪਰ ਦੂਜੇ ਪਾਸੇ 108 ਐਂਬੂਲੈਂਸ ਵਾਲੇ ਹੜਤਾਲ ਤੇ ਚੱਲ ਰਹੇ ਨੇ, ਮਰਨ ਵਰਤ ਉਹਨਾਂ ਦਾ ਇੱਥੇ ਮੋਹਾਲੀ ਦੇ ਵਿੱਚ ਜਾਰੀ ਹੈ। ਉਹਨਾਂ ਦਾ ਕਹਿਣਾ ਕਿ ਕੰਡਮ ਗੱਡੀਆਂ ਦਿੱਤੀਆਂ ਹੋਈਆਂ ਨੇ ਉਹਨਾਂ ਨੂੰ ਤੇ ਉਹਨਾਂ ਦੀ ਸੈਲਰੀ ਵਧਾ ਨਹੀਂ ਰਹੇ, ਬੰਬੇ ਦੀ ਕਿਸੇ ਕੰਪਨੀ ਨੂੰ ਠੇਕਾ ਦਿੱਤਾ ਹੋਇਆ। ਜਦੋਂ ਸਰਕਾਰ ਹੋਂਦ ਵਿੱਚ ਆਈ ਨਹੀਂ ਸੀ, ਆਮ ਆਦਮੀ ਪਾਰਟੀ ਦਾ ਕਹਿਣਾ ਸੀ, ਸਾਰੇ ਲੀਡਰ ਕਹਿੰਦੇ ਸੀ ਕਿ ਠੇਕੇਦਾਰੀ ਸਿਸਟਮ ਅਸੀਂ ਖਤਮ ਕਰਾਂਗੇ।
ਸਾਡੇ ਨੌਜਵਾਨ ਜਿਹੜੇ ਪੈਸਾ ਵੀ ਲਾਉਂਦੇ ਨੇ, ਆਪਣੀਆਂ ਜਾਨਾਂ ਵੀ ਗਵਾਉਂਦੇ ਨੇ, ਇਹ ਕੀਮਤੀ ਜਾਨਾਂ ਨੂੰ ਬਚਾਉਣ ਦੇ ਲਈ ਇੱਕ ਢੰਗ ਤਰੀਕੇ ਅਪਣਾਉਣ ਦੀ ਜ਼ਰੂਰਤ ਹੈ ਤੇ ਰੁਜ਼ਗਾਰ ਦੇ ਮੌਕੇ ਪੈਦਾ ਕਰਨ ਦੀ ਜ਼ਰੂਰਤ ਹੈ। ਤੇ ਜਿਹੜੀਆਂ ਨੀਤੀਆਂ ਨੇ ਇਹਦੇ ਲਈ ਕੌਮਾਂਤਰੀ ਪੱਧਰ ਤੇ ਜੋ ਹੈਗਾ IMF ਹੈਗਾ, ਵਰਲਡ ਬੈਂਕ ਹੈਗਾ, ਉਹਨਾਂ ਦੀਆਂ ਨੀਤੀਆਂ ਲਾਗੂ ਕਰ ਰਹੇ ਨੇ, ਕਿਉਂਕਿ ਉਹ ਜਿਹੜੇ ਵਿਕਸਿਤ ਮੁਲਕ ਨੇ ਉਹ ਨਹੀਂ ਚਾਹੁੰਦੇ ਕਿ ਇੱਥੇ ਇਹਨਾਂ ਦੇ ਵਿੱਚ ਇਸ ਤਰ੍ਹਾਂ ਦੀ ਸਟੇਬਿਲਿਟੀ ਰਹੇ। ਉਹ ਲਾਜ਼ਮੀ ਹੈ ਕਿ ਉਹ ਹਰ ਢੰਗ ਦੇ ਨਾਲ ਸਰਕਾਰਾਂ ਨੂੰ ਪਰੇਸ਼ਾਨੀ ਦੇ ਵਿੱਚ ਰੱਖਣ ਦੇ ਲਈ ਉਹਨਾਂ ਦੀਆਂ ਨੀਤੀਆਂ ਦਾ ਉਹਨਾਂ ਦਾ ਦਬਾਅ ਹੈ ਪੂਰਾ, ਤਦ ਤਦ ਕਿ ਇਹ ਸਾਡੀਆਂ ਸਰਕਾਰਾਂ ਉਹਨਾਂ ਦੀਆਂ ਨੀਤੀਆਂ ਨੂੰ ਲਾਗੂ ਕਰ ਰਹੀਆਂ ਨੇ ਤੇ ਉਸ ਸਿਸਟਮ ਦੇ ਵਿੱਚ ਸਾਡਾ ਜਿਹੜਾ ਕ੍ਰਾਈਸਿਸ ਹੈ ਹੋਰ ਵੱਧਦਾ ਜਾ ਰਿਹਾ।
ਵੈਸੇ ਇੱਕ ਜਿਹੜਾ ਡੌਂਕੀ ਵਾਲਾ ਜਿਹੜਾ ਸਿਸਟਮ ਚੱਲਿਆ ਹੈ, ਡੌਂਕੀ ਫਿਲਮ ਵੀ ਆ ਰਹੀ ਹੈ ਹੁਣ ਦੁਬਾਰੇ ਸ਼ਾਹਰੁਖ ਖਾਨ ਦੀ, ਉਹਦੇ ਨਾਲ ਫਿਰ ਹੋਰ ਮੁੱਦਾ ਇਹ ਗਰਮ ਹੋ ਜਾਣਾ। ਕੱਲ੍ਹ ਹੀ ਤੁਸੀਂ ਵੇਖਿਆ ਹੋਣਾ ਕਿ ਮੁੰਬਈ ਦੇ ਵਿੱਚ 250 ਦੇ ਕਰੀਬ ਜਿਹੜੇ ਹੈਗੇ ਸਾਡੇ ਨੌਜਵਾਨ ਵਾਪਸ ਆਏ ਨੇ। ਉਹ ਡੌਂਕੀ ਲਾ ਕੇ ਜਾਂਦੇ ਨੇ ਤੇ ਡੌਂਕੀ ਲਾਉਣ ਦਾ ਜਿਹੜਾ ਪੇਮੈਂਟ ਵੀ ਉਹਨਾਂ ਨੂੰ ਜ਼ਿਆਦਾ ਦੇਣੀ ਪੈਂਦੀ ਹੈ। ਜੇ ਲੀਗਲੀ ਤਰੀਕੇ ਨਾਲ ਜਾਣ ਅਮਰੀਕਾ ਕੈਨੇਡਾ ਤਾਂ ਘੱਟ ਪੇਮੈਂਟ ਲੱਗਦੀ ਹੈ, ਉਹ ਬਾਹਰ ਜਾਣ ਵਾਸਤੇ ਘੱਟੋ ਘੱਟ 70-80 ਲੱਖ ਰੁਪਈਆ ਲੱਗਦਾ। ਕੀ ਕਹਿਣਾ ਕਿ ਸਾਡੀਆਂ ਸਰਕਾਰਾਂ ਕਿਉਂ ਫਿਰ ਸੁੱਤੀਆਂ ਪਈਆਂ ਨੇ ਕਿ ਜਿਹੜੇ ਨੌਜਵਾਨ ਵਿਦੇਸ਼ ਜਾ ਰਹੇ ਨੇ ਉਹਨਾਂ ਨੂੰ ਕਿਉਂ ਗਾਈਡ ਨਹੀਂ ਕਰ ਰਹੀਆਂ ਤੁਸੀਂ, ਕਿ ਕਿਉਂ ਆਪਣੀ ਮੌਤ ਨਾਲ ਤੁਸੀਂ ਕਿਉਂ ਮਖੌਲਾਂ ਕਰਦੇ ਹੋ, ਇਹਦੇ ਬਾਰੇ ਕੀ ਕਹਿਣਾ ਹੈ?
ਖੋਖਰ ਸਾਹਿਬ, ਜਿਹੜਾ ਪ੍ਰਵਾਸ ਹੈ ਨਾ, ਪ੍ਰਵਾਸ ਠੀਕ ਹੈ, ਚੰਗੇਰੇ ਭਵਿੱਖ ਦੇ ਲਈ ਹਰੇਕ ਵਿਅਕਤੀ, ਹਰੇਕ ਬੱਚਾ, ਹਰੇਕ ਨੌਜਵਾਨ ਜਾਣਾ ਚਾਹੁੰਦਾ ਹੈ, ਬਾਹਰ ਜਾ ਰਿਹਾ। ਵੈਸੇ ਜਿਵੇਂ ਆਪਾਂ ਦੇਖੀ ਅੱਜ ਦੇ ਪੰਜਾਬ ਦੇ ਹਾਲਾਤ ਨੇ, ਪੰਜਾਬ ਪ੍ਰਵਾਸ ਦੇ ਕਾਰਨ ਬਿਲਕੁਲ ਖਾਲੀ ਹੋ ਚੁੱਕਿਆ। ਹਰ ਬੱਚਾ ਚਾਹੇ ਕਿਸੇ ਵੀ ਢੰਗ ਤੇ ਹੈ, ਸਟੱਡੀ ਬੇਸ ਤੇ ਹੈ, ਬੇਸ਼ੱਕ ਆਪਾਂ ਇਹਨਾਂ ਨੂੰ ਕਹੀਏ ਰਾਈਟ ਵੇ ਜਾ ਰਹੇ ਨੇਗੇ, ਪਰੰਤੂ ਕੀ ਇਹ ਉੱਥੇ ਸਟੱਡੀ ਕਰਦੇ ਨੇ? ਉੱਥੇ ਜਾ ਕੇ ਮਤਲਬ ਸਟੱਡੀ ਨਹੀਂ ਕਰਦੇ, ਉੱਥੇ ਜਾ ਕੇ PR ਲੈਣੀ ਹੈ ਤੇ ਆਪਦੇ ਕੰਮਾਂ ਦੇ ਉੱਪਰ ਉਹਨਾਂ ਨੇ ਜੁਟਣਾ ਹੈਗਾ ਤੇ ਨਾ ਕਿ ਉਹਨਾਂ ਨੇ ਵਾਪਸ ਆਉਣਾ ਹੈਗਾ। ਅੱਗੇ ਵੀ ਜਾਂਦੇ ਸੀ, ਠੀਕ ਹੈ, ਬਹੁਤ ਵੱਡੇ ਵੱਡੇ ਬੰਦੇ ਅੱਗੇ ਪੜ੍ਹਨ ਦੇ ਲਈ ਵਿਦੇਸ਼ ਜਾਂਦੇ ਸੀ, ਸਾਡੇ ICS ਉੱਥੋਂ ਕਰਕੇ ਆਉਂਦੇ ਸੀ, ਫਿਰ ਇੱਥੇ ਆ ਕੇ ਦੇਸ਼ ਦੀ ਸੇਵਾ ਕਰਦੇ ਸੀ, ਵੱਡੇ ਸਾਇੰਟਿਸਟ ਸੀ, ਵੱਡੇ ਐਡਮਿਨਿਸਟ੍ਰੇਟਰ ਸੀ, ਆਉਂਦੇ ਸੀਗੇ। ਪਰ ਇਹਨਾਂ ਦੇ ਵਿੱਚੋਂ ਜਿਹੜਾ ਹੁਣ ਜਾ ਰਿਹਾ ਕੋਈ ਉਹ ਨਹੀਂ। ਇਸੇ ਤਰ੍ਹਾਂ ਜਿਹੜੇ ਵਿਅਕਤੀਆਂ ਨੂੰ ਇਸ ਤਰ੍ਹਾਂ ਦਾ ਕੋਈ ਰਾਹ ਨਹੀਂ ਲੱਭਦਾ, ਉਹਨਾਂ ਨੂੰ ਇਹ ਹੁੰਦਾ ਵੀ ਬਾਹਰਲੀ ਪਤਾ ਨਹੀਂ ਕਿੰਨੀ ਕੁ ਉਹ ਉੱਥੋਂ ਦੀ ਮਿਰਗ ਤ੍ਰਿਸ਼ਨਾ ਜਾਂ ਉੱਥੋਂ ਦੀ ਚਕਾਚੌਂਧ ਜਿਹੜੀ ਬਾਹਰਲੇ ਮੁਲਕਾਂ ਦੀ, ਉਹ ਉਹਨਾਂ ਨੂੰ ਖਿੱਚ ਰਹੀ ਹੈ ਤੇ ਉਹਦੇ ਲਈ ਉਹ ਬਾਈ ਹੁੱਕ ਐਂਡ ਕਰੁੱਕ ਹਰੇਕ ਢੰਗ ਵਰਤ ਕੇ ਉਹ ਜਾਣਾ ਚਾਹ ਰਹੇ ਨੇ। ਪਰੰਤੂ ਚਾਹੇ ਇਹਦੇ ਵਿੱਚ ਇਹ ਵੀ ਪਤਾ ਹੈ ਉਹਨਾਂ ਨੂੰ ਆਪਣੀ ਜਾਨ ਤੋਂ ਵੀ ਹੱਥ ਧੋਣੇ ਪੈਂਦੇ ਨੇ। ਕਈ ਵਾਰ ਦੇਖੋ, ਪਿਛਲੇ ਸਾਲਾਂ ਦੇ ਵਿੱਚ ਮਾਲਟਾ ਕਿਸ਼ਤੀ ਕਾਂਡ ਵਾਪਰਿਆ ਸੀ, ਕਿੰਨੇ ਨੌਜਵਾਨ ਆਪਣੀ ਜਾਨ ਗਵਾ ਬੈਠੇ ਸੀ। ਉਹਦੇ ਉੱਪਰ ਜਿਹੜੇ ਏਜੰਟ ਨੇ ਇੰਟਰਨੈਸ਼ਨਲ ਪੱਧਰ ਦੇ ਉੱਪਰ ਉਹਨਾਂ ਦਾ ਤਾਣਾ ਬਾਣਾ ਫੈਲਿਆ ਹੋਇਆ, ਉਹ ਪੂਰੀ ਤਰ੍ਹਾਂ ਪ੍ਰਭਾਵਿਤ ਕਰਦੇ ਨੇ ਤੇ ਨੌਜਵਾਨਾਂ ਤੋਂ ਮੋਟੀਆਂ ਰਕਮਾਂ ਲੈਂਦੀਆਂ ਨੇ, ਫਿਰ ਉਹਨਾਂ ਨੂੰ ਉੱਥੇ ਗਲਤ ਤਰੀਕਿਆਂ ਦੇ ਨਾਲ ਜਾਂ ਸਮੁੰਦਰ ਦੇ ਰਾਹੀਂ ਜਾਂ ਜੰਗਲਾਂ ਦੇ ਰਾਹੀਂ ਉਹਨਾਂ ਨੂੰ ਉਸ ਤਰ੍ਹਾਂ ਪਾਰ ਕਰਾਉਂਦੇ ਨੇ ਤੇ ਉਹ ਬਹੁਤ ਮਾੜੀ ਜ਼ਿੰਦਗੀ ਬਤੀਤ ਕਰਨੀ ਪੈਂਦੀ ਹੈ। ਕਈ ਵਾਰ ਗੋਲੀਆਂ ਦਾ ਸ਼ਿਕਾਰ ਹੋ ਜਾਂਦੇ ਨੇ, ਕਈ ਵਾਰ ਉੱਥੇ ਉਹਨਾਂ ਨੂੰ ਦੇਸ਼ਾਂ ਦੇ ਵਿੱਚੋਂ ਡਿਪੋਰਟ ਕੀਤਾ ਜਾਂਦਾ, ਉਹਨਾਂ ਦੀ ਸਾਰੀ ਲਾਈਫ ਖਤਮ ਹੋ ਜਾਂਦੀ ਹੈ। ਇਹਦੇ ਲਈ ਸਾਡੀ ਸਰਕਾਰ ਨੂੰ, ਸਾਡੀਆਂ ਸਟੇਟ ਸਰਕਾਰਾਂ ਨੂੰ ਤੇ ਸਾਡੀ ਕੇਂਦਰ ਸਰਕਾਰ ਨੂੰ ਇੱਕ ਵੱਖਰੀ ਨੀਤੀ ਬਣਾਉਣੀ ਚਾਹੀਦੀ ਹੈ ਕਿ ਘੱਟੋ ਘੱਟ ਇਸ ਤਰ੍ਹਾਂ ਦਾ ਵਰਤਾਰੇ ਦੇ ਵਿੱਚ ਸਾਡੇ ਨੌਜਵਾਨ ਜਿਹੜੇ ਪੈਸਾ ਵੀ ਲਾਉਂਦੇ ਨੇ, ਆਪਣੀਆਂ ਜਾਨਾਂ ਵੀ ਗਵਾਉਂਦੇ ਨੇ, ਇਹ ਕੀਮਤੀ ਜਾਨਾਂ ਨੂੰ ਬਚਾਉਣ ਦੇ ਲਈ ਇੱਕ ਢੰਗ ਤਰੀਕੇ ਅਪਣਾਉਣ ਦੀ ਜ਼ਰੂਰਤ ਹੈ ਤੇ ਰੁਜ਼ਗਾਰ ਦੇ ਮੌਕੇ ਪੈਦਾ ਕਰਨ ਦੀ ਜ਼ਰੂਰਤ ਹੈ ਤੇ ਉਹਨਾਂ ਦੇ ਵਿੱਚ ਇਸ ਤਰ੍ਹਾਂ ਦੀ ਭਾਵਨਾ ਨਾ ਹੋਵੇ ਕਿ ਆਪਣਾ ਦੇਸ਼ ਛੱਡ ਕੇ ਅਸੀਂ ਭੱਜੀਏ। ਹੁਣ ਅੱਜ ਕੱਲ੍ਹ ਕੀ ਹੋ ਕੀ ਰਿਹਾ ਹੈਗਾ, ਪ੍ਰਵਾਸ ਦੇ ਨਾਂ ਥੱਲੇ ਬੜਾ ਵੱਡਾ ਗੋਰਖ ਧੰਦੇ ਨੇਗੇ, ਜਿਹਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਰਕਮਾਂ ਦਾ ਲੈਣ ਦੇਣ ਇੱਧਰੋਂ ਉੱਧਰੋਂ ਸਾਰੇ ਪਾਸਿਓਂ ਹੋ ਰਿਹਾ ਹੈਗਾ। ਜਿਸ ਤਰ੍ਹਾਂ ਕਿ ਪੰਜਾਬ ਦੇ ਕਿਸਾਨ ਬੱਚੇ ਆਪਣੀਆਂ ਜ਼ਮੀਨਾਂ ਘਰ ਵੇਚ ਕੇ ਬਾਹਰ ਨੂੰ ਭੱਜ ਰਹੇ ਨੇ ਕਿ ਕੋਈ ਨਿਊਜ਼ੀਲੈਂਡ ਜਾ ਰਿਹਾ, ਕੋਈ ਆਸਟ੍ਰੇਲੀਆ ਜਾ ਰਿਹਾ, ਤੇ ਉਹਨਾਂ ਦੇ ਵਿੱਚੋਂ ਬਹੁਤ ਬਹੁਤ ਕੁਛ ਪਰਿਵਾਰਾਂ ਨੂੰ ਬਾਅਦ ਦੇ ਵਿੱਚ ਜਿਹੜਾ ਭੋਗਣਾ ਪੈਂਦਾ, ਉਹ ਬਾਅਦ ਦੀ ਗੱਲ ਹੈਗੀ। ਇਹਦੇ ਲਈ ਸਰਕਾਰ ਨੂੰ ਇੱਕ ਸਪਸ਼ਟ ਤੇ ਪਾਰਦਰਸ਼ੀ ਨੀਤੀ ਬਣਾ ਕੇ ਇੱਕ ਇਸ ਤਰ੍ਹਾਂ ਦਾ ਐਜੂਕੇਸ਼ਨ ਦੇਣ ਦੀ ਵੀ ਲੋੜ ਹੈ, ਲੋਕਾਂ ਨੂੰ ਜਾਗਰੂਕ ਕਰਨ ਦੀ ਵੀ ਜ਼ਰੂਰਤ ਹੈ ਵੀ ਇਸ ਗਲਤ ਰਾਹ ਤੇ ਨਾ ਪਿਆ ਜਾਵੇ। ਜੀ ਖੋਖਰ।
ਅਗਲਾ ਮਸਲਾ ਡਾਕਟਰ ਸਾਹਿਬ, ਕਿਉਂਕਿ ਹੁਣ ਠੰਡ ਦਾ ਮੌਸਮ ਹੈ, ਧੁੰਦ ਪੈ ਰਹੀ ਹੈ ਤੇ ਜੋ ਹਾਦਸੇ ਬੜੇ ਵਾਪਰ ਰਹੇ ਨੇ, ਪਰ ਦੂਜੇ ਪਾਸੇ 108 ਐਂਬੂਲੈਂਸ ਵਾਲੇ ਹੜਤਾਲ ਤੇ ਚੱਲ ਰਹੇ ਨੇ, ਮਰਨ ਵਰਤ ਉਹਨਾਂ ਦਾ ਇੱਥੇ ਮੋਹਾਲੀ ਦੇ ਵਿੱਚ ਜਾਰੀ ਹੈ। ਉਹਨਾਂ ਦਾ ਕਹਿਣਾ ਕਿ ਕੰਡਮ ਗੱਡੀਆਂ ਦਿੱਤੀਆਂ ਹੋਈਆਂ ਨੇ ਉਹਨਾਂ ਨੂੰ ਤੇ ਉਹਨਾਂ ਦੀ ਸੈਲਰੀ ਵਧਾ ਨਹੀਂ ਰਹੇ, ਬੰਬੇ ਦੀ ਕਿਸੇ ਕੰਪਨੀ ਨੂੰ ਠੇਕਾ ਦਿੱਤਾ ਹੋਇਆ। ਜਦੋਂ ਸਰਕਾਰ ਹੋਂਦ ਵਿੱਚ ਆਈ ਨਹੀਂ ਸੀ, ਆਮ ਆਦਮੀ ਪਾਰਟੀ ਦਾ ਕਹਿਣਾ ਸੀ, ਸਾਰੇ ਲੀਡਰ ਕਹਿੰਦੇ ਸੀ ਕਿ ਠੇਕੇਦਾਰੀ ਸਿਸਟਮ ਅਸੀਂ ਖਤਮ ਕਰਾਂਗੇ, ਸਰਕਾਰ ਵੱਲੋਂ ਅਡਾਰ ਤੇ ਭਰਤੀ ਹੋਏਗੀ ਜਾਂ ਪੱਕੀ ਭਰਤੀ ਹੋਏਗੀ। ਇਹਦੇ ਬਾਰੇ ਕੀ ਕਹਿਣਾ ਕਿ ਜਿਹੜਾ ਸਰਕਾਰ ਜੋ ਆਮ ਆਦਮੀ ਪਾਰਟੀ ਨੇ ਵਾਅਦੇ ਕੀਤੇ ਸੀ ਬੇਰੁਜ਼ਗਾਰਾਂ ਨਾਲ, ਉਧਰ ਕਦਮ ਉਸ ਲੈਵਲ ਤੇ ਨਹੀਂ ਚੁੱਕੇ ਜਾ ਰਹੇ। ਤੁਸੀਂ ਵੇਖਿਆ ਹੋਣਾ ਕਿਸ ਤਰ੍ਹਾਂ ਧੱਕਾ ਲਾ ਰਹੇ ਨੇ ਐਂਬੂਲੈਂਸਾਂ ਨੂੰ ਜਿਹੜੇ ਨੌਜਵਾਨ ਨੇ, ਡਰਾਈਵਰ ਨੇ, ਕੰਡਕਟਰ ਨੇ, ਕਿਸ ਤਰ੍ਹਾਂ ਉਹਨਾਂ ਦਾ ਸ਼ੋਸ਼ਣ ਵੀ ਹੋ ਰਿਹਾ, ਕਿਸ ਤਰ੍ਹਾਂ ਸਹੂਲਤਾਂ ਨਹੀਂ ਮਿਲ ਰਹੀਆਂ ਮਰੀਜ਼ਾਂ ਨੂੰ, ਇਹਦੇ ਬਾਰੇ ਕੀ ਕਹਿਣਾ?
ਅਸਲ ਦੇ ਵਿੱਚ ਜਿੱਥੋਂ ਤੱਕ ਨੇ ਸਰਕਾਰਾਂ ਤਾਂ ਜ਼ਿੰਮੇਵਾਰ ਹੈ ਹੀ ਹੈ, ਕਿਉਂਕਿ ਝੂਠੇ ਵਾਅਦੇ ਕਰਦੀਆਂ ਨੇ, ਪਰੰਤੂ ਜੋ ਨੀਤੀਆਂ ਸਾਡੇ ਦੇਸ਼ ਦੇ ਵਿੱਚ ਲਾਗੂ ਹੋ ਰਹੀਆਂ ਨੇਗੀਆਂ ਪ੍ਰਾਈਵੇਟਾਈਜੇਸ਼ਨ ਦੀਆਂ, ਜਿਹੜੀਆਂ ਕਿ ਵੱਡਿਆਂ ਦੇ ਹੱਥ ਦੇ ਵਿੱਚ ਸਾਰੀ ਤਾਕਤ ਜਾ ਰਹੀ, ਸਾਰੇ ਪੈਸੇ ਜਾ ਰਹੇ ਨੇ, ਤੇ ਜਿਹੜੇ ਉੱਥੇ ਠੇਕੇਦਾਰੀ ਸਿਸਟਮ ਦੇ ਵਿੱਚ ਨੌਕਰੀ ਲੈਂਦੇ ਨੇ ਉਹਨਾਂ ਦਾ ਹਰ ਪੱਧਰ ਤੇ ਸ਼ੋਸ਼ਣ ਹੁੰਦਾ, ਨਾ ਉਹਨਾਂ ਨੂੰ ਪੱਕੇ ਕੀਤਾ ਜਾਂਦਾ, ਨਾ ਉਹਨਾਂ ਨੂੰ ਪੂਰੀ ਸੈਲਰੀ ਮਿਲਦੀ ਹੈ, ਨਾ ਉਹਨਾਂ ਦੀ ਕੋਈ ਛੁੱਟੀਆਂ ਦਾ ਕੋਈ ਹੁੰਦਾ, ਤੇ ਉਹਨਾਂ ਦੇ ਬੜਾ ਪੂਰੀ ਤਰ੍ਹਾਂ ਐਕਸਪਲੋਇਟੇਸ਼ਨ ਹੁੰਦੀ ਹੈ। ਸਰਕਾਰੀ ਸਿਸਟਮ ਦੇ ਵਿੱਚ ਜਿਹੜੀਆਂ ਨੀਤੀਆਂ ਨੇ ਇਹਦੇ ਲਈ ਕੌਮਾਂਤਰੀ ਪੱਧਰ ਤੇ ਜੋ ਹੈਗਾ IMF ਹੈਗਾ, ਵਰਲਡ ਬੈਂਕ ਹੈਗਾ, ਉਹਨਾਂ ਦੀਆਂ ਨੀਤੀਆਂ ਲਾਗੂ ਕਰ ਰਹੇ ਨੇ, ਕਿਉਂਕਿ ਉਹ ਜਿਹੜੇ ਵਿਕਸਿਤ ਮੁਲਕ ਨੇ ਉਹ ਨਹੀਂ ਚਾਹੁੰਦੇ ਕਿ ਇੱਥੇ ਇਹਨਾਂ ਦੇ ਵਿੱਚ ਇਸ ਤਰ੍ਹਾਂ ਦੀ ਸਟੇਬਿਲਿਟੀ ਰਹੇ। ਉਹ ਲਾਜ਼ਮੀ ਹੈ ਕਿ ਉਹ ਹਰ ਢੰਗ ਦੇ ਨਾਲ ਸਰਕਾਰਾਂ ਨੂੰ ਪਰੇਸ਼ਾਨੀ ਦੇ ਵਿੱਚ ਰੱਖਣ ਦੇ ਲਈ ਉਹਨਾਂ ਦੀਆਂ ਨੀਤੀਆਂ ਦਾ ਉਹਨਾਂ ਦਾ ਦਬਾਅ ਹੈ ਪੂਰਾ, ਤਦ ਤਦ ਕਿ ਇਹ ਸਾਡੀਆਂ ਸਰਕਾਰਾਂ ਉਹਨਾਂ ਦੀਆਂ ਨੀਤੀਆਂ ਨੂੰ ਲਾਗੂ ਕਰ ਰਹੀਆਂ ਨੇ ਤੇ ਉਸ ਸਿਸਟਮ ਦੇ ਵਿੱਚ ਸਾਡਾ ਜਿਹੜਾ ਕ੍ਰਾਈਸਿਸ ਹੈ ਹੋਰ ਵੱਧਦਾ ਜਾ ਰਿਹਾ। ਇਹਦੇ ਲਈ ਸਰਕਾਰਾਂ ਉਸ ਵੇਲੇ ਵਾਅਦੇ ਕਰ ਲੈਂਦੇ ਨੇ ਚੋਣਾਂ ਵੇਲੇ, ਉਹ ਬਾਅਦ ਦੇ ਵਿੱਚ ਉਹ ਪੂਰਾ ਕਰਨ ਦੇ ਸਮਰੱਥ ਨਹੀਂ ਹੁੰਦੇ। ਜੀ ਖੋਖਰ ਸਾਹਿਬ।
ਠੀਕ ਹੈ।